ਜਿਹੜੀ ਅੱਜ ਦੀ ਵੀਡੀਓ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਣਾ ਜਿਹੜਾ ਪੂਰਾ ਪੰਜਾਬੀ ਆ ਬਾਹਰ ਜਾ ਰਿਹਾ ਹੈਗਾ ਨਾ, ਉਸੇ ਤਰ੍ਹਾਂ ਅ, ਫਿਰੋਜ਼ਪੁਰ ਦੇ ਵਿੱਚ ਇੱਕ ਭੈਣ ਆ ਗਈ ਜਿਹਨੇ ਆਪਦੀ ਫਾਸਟ ਫੂਡ ਦਾ ਨਾਮ ਵਾਹਿਗੁਰੂ ਫਾਸਟ ਫੂਡ ਰੱਖਿਆ ਹੈ। ਇੱਕ ਪ੍ਰਮਾਤਮਾ ਦੀ ਓਟ ਲੈ ਕੇ ਕੰਮ ਸ਼ੁਰੂ ਕੀਤਾ ਹੋਇਆ ਹੈਗਾ ਨਾ। ਤੇ ਆਪਾਂ ਜਿਹੜੇ ਪੰਜਾਬੀ ਆ ਕੰਮ ਛੱਡ ਕੇ ਬਾਹਰ ਜਾ ਰਹੇ ਹੈਗੇ, ਉਸੇ ਤਰ੍ਹਾਂ ਇੱਕ ਭੈਣ ਆ ਗਈ ਤੇ ਉਹ ਆਪਣੇ ਫਿਰੋਜ਼ਪੁਰ ਦੇ ਵਿੱਚ ਫਾਸਟ ਫੂਡ ਦੀ ਰੇਹੜੀ ਲਗਾਉਂਦੀ ਹੈ, ਜਿਹਦੇ ਵਿੱਚ ਕਿ ਆਪਣਾ ਲਾ ਲਓ ਪੂਰਾ ਸੈਟਅਪ ਲਗਾਉਂਦੀ ਹੈ, ਜਿੱਦਾਂ ਬਰਗਰ ਲਾ ਲਓ, ਨਿਊਡਲ ਵਗੈਰਾ, ਤੇ ਉਹ ਵੀ ਇਹਨਾਂ ਦਾ ਪ੍ਰੋਪਰ ਸਾਥ ਦਿੰਦੇ ਨੇਗੇ। ਦੋਨੇ ਇਹ ਹਸਬੈਂਡ ਵਾਈਫ ਨੇਗੇ ਤੇ ਪੰਜਾਬ ਦੇ ਵਿੱਚ ਰਹਿ ਕੇ ਆਪਦਾ ਪੂਰਾ ਕਾਰੋਬਾਰ ਕਰਦੇ ਨੇ। ਹੁਣ ਜਿਹੜਾ ਇੱਥੋਂ ਹਸਬੈਂਡ ਲਿਜਾ ਕੇ ਜਿੱਥੇ ਇਹਨਾਂ ਦਾ ਤੇ ਉੱਥੇ ਲਗਾਉਂਦੇ ਨੇ ਤੋਂ ਪਹਿਲਾਂ ਐਡਰੈਸ ਪੁੱਛਦੇ ਆ ਵੀ ਤੁਸੀਂ ਕਿੱਥੇ ਲੈ ਕੇ ਜਾਣਾ, ਕਿਹੜੇ ਰੋਡ ਤੇ ਲਾ ਰਹੇ ਹੋ ਤੁਸੀਂ?
ਸਿਵਲ ਹਸਪੀਟਲ ਪਾਰਕ ਦੇ ਬਿਲਕੁਲ ਸਾਹਮਣੇ ਫਿਰੋਜ਼ਪੁਰ ਸਿਟੀ ਹੈ।
ਕਾਹਦਾ ਉੱਥੇ ਕੰਮ ਕਰਦੇ ਹੋ?
ਆਪਣਾ ਫਾਸਟ ਫੂਡ ਦਾ, ਨਿਊਡਲ ਤੇ ਬਰਗਰ।
ਤੇ ਤੁਹਾਡੇ ਹਸਬੈਂਡ ਨੇ ਭਾਜੀ ਨਾਲ ਤੁਹਾਡੇ ਹੱਥ ਸਾਥ ਪੂਰਾ ਦਿੰਦੇ ਨੇ?
ਹਾਂਜੀ ਹਾਂਜੀ, ਸਾਥ ਦਿੰਦੇ ਨੇ, ਬਟ ਇਹਨਾਂ ਦਾ ਕੰਮ ਅਲੱਗ ਹੀ ਮੇਰਾ।
ਇਹਨਾਂ ਲੱਗ ਆ ਵੀ ਜਿੰਨਾ ਹੁੰਦਾ ਤੁਹਾਡੇ ਉੱਥੇ ਸਪੋਰਟ ਕਰਦੇ ਨੇ, ਉਸ ਤੋਂ ਬਾਅਦ
ਹਾਂਜੀ। ਹਾਂਜੀ, ਜਦੋਂ ਫ੍ਰੀ ਹੁੰਦੇ ਨੇ ਸਪੋਰਟ ਕਰਦੇ ਨੇ ਆਪਾਂ ਨੂੰ, ਮਤਲਬ ਕਿ ਹਾਂਜੀ ਕਰ ਦਿੰਦੇ ਆ।
ਨਾਲ ਇਹ ਕੰਮ ਤੇ ਕਰ ਦਿੰਦੇ ਨੇ। ਤੇ ਹੁਣ ਆਪਾਂ ਜਿੱਥੇ ਇਹਨਾਂ ਨੇ ਆਪਣਾ ਇਹ ਪੂਰਾ ਸੈਟਅਪ ਲਾਉਣਾ ਫਾਸਟ ਫੂਡ ਦਾ, ਇਹਨਾਂ ਨੇ ਇੱਕ ਛੋਟਾ ਆਪਣਾ ਰੋਜ਼ਗਾਰ ਕੀਤਾ ਹੋਇਆ, ਆਪਾਂ ਤੁਹਾਨੂੰ ਉੱਥੇ ਅੱਗੇ ਲੈ ਕੇ ਚੱਲਾਂਗੇ, ਉੱਥੇ ਦਵਾਂਗੇ। ਜਿਹੜੇ ਮੇਰੇ ਵੀਰੇ ਵੀਡੀਓ ਦੇਖਦੇ ਨੇਗੇ ਜਾਂ ਵੱਧ ਤੋਂ ਵੱਧ ਫਿਰੋਜ਼ਪੁਰ ਲਾਗੇ ਦੇ ਨੇ, ਚਾਹੇ ਕੋਈ ਬਾਰਡਰ ਏਰੀਆ ਤੇ ਇੱਧਰ ਆਉਂਦਾ ਜਾਂਦਾ ਹਨਾ, ਚਾਹੇ ਮੋਗੇ ਤੋਂ ਇੱਧਰ ਆਉਂਦਾਗਾ, ਤੇ ਇਹਨਾਂ ਦੇ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਆ ਕਰੋ। ਇੱਕ ਵਾਰੀ ਜ਼ਰੂਰ ਇਹਨਾਂ ਕੋਲ ਕੋਈ ਆਪਣਾ ਜਿਹੜਾ ਪੰਜਾਬੀ ਹੈ ਸਭ ਤੋਂ ਵੱਧ ਇਹ ਹੁੰਦਾ ਵੀ ਇਹਨਾਂ ਸਾਥ ਦੀਏ, ਕਿਉਂਕਿ ਜੇ ਆਪੇ ਹੀ ਭੈਣ ਭਾਈ ਆਵਾਂਗੇ ਤਾਂ ਹੀ ਇਹਨਾਂ ਦੀ ਸਪੋਰਟ ਹੋਊਗੀ, ਤਾਂ ਹੀ ਇਹਨਾਂ ਦਾ ਰੋਜ਼ਗਾਰ ਚੱਲੂਗਾ, ਤਾਂ ਹੀ ਇਹਨਾਂ ਦਾ ਹੌਸਲਾ ਵਧੂਗਾ। ਆਪਾਂ ਹੁਣ ਚੱਲਦੇ ਆ ਅੱਗੇ, ਜਿੱਥੇ ਇਹਨਾਂ ਨੇ ਆਪਣਾ ਲੋਕੇਸ਼ਨ ਦੱਸੀ ਆ, ਉੱਥੇ ਆਪਾਂ ਉਹਨਾਂ ਨਾਲ ਜਾ ਕੇ ਗੱਲਬਾਤ ਕਰਾਂਗੇ। ਇੱਥੇ ਆਪਦੀ ਫਾਸਟ ਫੂਡ ਦੀ ਅਹ, ਰੇਹੜੀ ਲਗਾ ਰਹੀ ਹੈਗੀ ਹਨਾ, ਸਭ ਆਸਰਾ ਲੈ ਕੇ ਵਾਹਿਗੁਰੂ ਦਾ ਤੇ ਕੰਮ ਸ਼ੁਰੂ ਕੀਤਾਗਾ ਤੇ ਪਾਰਕ ਦੇ ਸਾਹਮਣੇ, ਸਿਵਲ ਹਸਪੀਟਲ ਦੇ ਸਾਹਮਣੇ ਇੱਥੇ ਲਗਾ ਰਹੀ ਹੈਗੀ ਹਨਾ। ਸਭ ਜਿਸ ਤਰ੍ਹਾਂ ਦੇਸ਼ ਵਿਦੇਸ਼ਾਂ ਦੇ ਵਿੱਚ ਬੱਚੇ ਚਲੇ ਜਾਂਦੇ ਨੇ, ਕੰਮ ਤਾਂ ਉੱਥੇ ਵੀ ਕਰਨਾ ਹੁੰਦਾਗਾ। ਦੇਖੋ ਇੱਥੇ ਵੀ ਕਿਰਤ ਕਰਦੇ ਆ ਹਨਾ, ਦੋ ਰੁਪਏ ਇੱਥੇ ਚਲੋ ਘੱਟ ਨੇਗੇ, ਪਰ ਉਧਰ ਜ਼ਿਆਦਾ ਡਾਲਰਾਂ ਦੇ ਕਰਕੇ, ਪਰ ਪਰਿਵਾਰ ਤੋਂ ਦੂਰ ਹੁੰਦੇ ਆ ਹਨਾ। ਤੇ ਸਭ ਤੋਂ ਪਹਿਲਾਂ ਇਹਨਾਂ ਨੇ ਆਪਣੇ ਹੌਸਲਾ ਆਪਾਂ ਇਹਨਾਂ ਨੂੰ ਦਿੰਦੇ ਆ ਕਿ ਦੇਖੋ ਵੀ ਐਡਾ ਵੱਡਾ ਨੇ ਕੰਮ ਸ਼ੁਰੂ ਕੀਤਾਗਾ ਹਨਾ, ਪਰਿਵਾਰ ਦਾ ਇੱਕ ਵਾਰ ਇਹਨਾਂ ਕੋਲ ਜ਼ਰੂਰ ਵਿਜ਼ਿਟ ਕਰਿਆ ਕਰੋ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਵੱਡੇ ਦੀ ਸੋਚ ਵੱਡੀ ਛੋਟੀ ਹੁੰਦੀ ਹੈ ਹਨਾ। ਜੇ ਆਪਾਂ ਨਹੀਂ ਸਪੋਰਟ ਕਰਾਂਗੇ ਤਾਂ ਕੌਣ ਕਰਾਂਗੇ? ਤੇ ਅੱਜ ਆਪਾਂ ਭੈਣ ਨਾਲ ਗੱਲ ਕਰਦੇ ਹਾਂ, ਜਿਨ੍ਹਾਂ ਦਾ ਨਾਮ ਕੀ ਆ ਮਨਪ੍ਰੀਤ ਕੌਰ, ਤੇ ਬੇਟੀ ਆ ਪਾ ਰਹੀ ਆ, ਤੇ ਇਹਨਾਂ ਦੇ ਹਸਬੈਂਡ ਨੇ ਉਹ ਸਪੋਰਟ ਕਰਦੇ ਨੇ ਕਿ ਆਪ ਖੁਦ ਡਰਾਈਵਰ ਦਾ ਕੰਮ ਕਰਦੇ ਨੇਗੇ। ਤੇ ਬਾਕੀ ਇੱਕ ਵਾਰ ਆਪਾਂ ਭੈਣ ਨਾਲ ਪੂਰੇ ਤੁਹਾਨੂੰ ਗੱਲਬਾਤ ਕਰਵਾਉਣੇ ਆ। ਤੁਹਾਨੂੰ ਥੋੜਾ ਜਿਹਾ ਇਹ ਹੁੰਦਾ ਵੀ ਬੈਕਗ੍ਰਾਉਂਡ ਜਾਣਨਾ ਜ਼ਰੂਰੀ ਹੁੰਦਾਗਾ, ਕਿਉਂਕਿ ਪਤਾ ਲੱਗ ਜਾਂਦਾ ਪ੍ਰੋਪਰ ਕਿੱਥੇ ਜਾਂ ਕਿੱਥੇ ਨਹੀਂ ਹੈਗੇ। ਤੇ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਤੁਹਾਡਾ ਨਾਮ ਕੀ ਹੈ ਪਹਿਲਾਂ ਤਾਂ ਦੱਸੋ?
ਮਨਪ੍ਰੀਤ ਕੌਰ ਹੈ ਮੇਰਾ ਨਾਮ।
ਮਨਪ੍ਰੀਤ ਕੌਰ। ਤੇ ਫੈਮਿਲੀ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਹਾਂਜੀ। ਮੈਂ, ਮੇਰੀ ਗੁੜੀਆ ਐਂਡ ਹਸਬੰਡ, ਤਿੰਨੋਂ ਹੀ ਹੈ।
ਤਿੰਨੋਂ ਹੀ ਨੇ। ਤੇ ਹਸਬੈਂਡ ਕੀ ਕਰਦੇ ਨੇ?
ਹਾਂਜੀ। ਉਹ ਟੈਕਸੀ ਡਰਾਈਵਰ ਦੀ ਲਾਈਨ 'ਚ ਹੈ, ਮਤਲਬ ਕਿ ਕਿਸੇ ਦੀ ਗੱਡੀ ਚਲਾਉਂਦੇ ਆ।
ਟੈਕਸੀ ਡਰਾਈਵਰ ਦੀ ਕਿਸੇ ਡੱਬੀ।
ਹਾਂਜੀ।
ਤੇ ਤੁਹਾਨੂੰ ਮਤਲਬ ਪਹਿਲਾਂ ਤੁਸੀਂ ਕੀ ਕਰਦੇ ਸੀ ਇਸ ਤੋਂ ਪਹਿਲਾਂ?
ਪਹਿਲਾਂ ਮੈਂ ਜੋਬ ਕਰਦੀ ਸੀ ਵੀਰੇ ਕੱਪੜਿਆਂ ਵਾਲੀ ਦੁਕਾਨ ਤੇ, ਮਾਲਵਲ ਰੋਡ ਤੇ।
ਤੇ ਇਹਦਾ ਆਈਡੀਆ ਕਿਵੇਂ ਆਇਆ ਤੁਹਾਨੂੰ?
ਪੰਜ ਸਾਲ ਲਾਏ ਆ। ਇਹਦਾ ਆਈਡੀਆ ਇਦਾਂ ਸੀ ਕਿ ਪਹਿਲਾਂ ਇੱਥੇ ਇੱਕ ਅੰਕ- ਅੰਕਲ ਲਾਉਂਦੇ ਸੀ ਤੇ ਉਹ ਚਲ ਗਏ, ਤੇ ਉਸ ਤੋਂ ਬਾਅਦ ਮੈਨੂੰ ਕਿਸੇ ਨੇ ਰੈ- ਕੀਤਾ ਸੀ ਮਤਲਬ ਰੈਕਮੈਂਡ, ਉਹ ਕਹਿੰਦੇ ਵੀ ਇੱਥੇ ਲਾ ਲਓ ਤੁਸੀਂ ਤੇ ਤੁਹਾਡਾ ਚੱਲ ਜਾਏਗਾ। ਫਿਰ ਉਸ ਤੋਂ ਬਾਅਦ ਆਪਾਂ ਇੱਥੇ ਸ਼ੁਰੂ ਕੀਤਾ ਕੰਮ।
ਤੇ ਕੱਪੜਿਆਂ ਤੋਂ ਬਾਅਦ ਜਿਹੜਾ ਕੰਮ ਸ਼ੁਰੂ ਕੀਤਾ, ਕਿਵੇਂ ਲੱਗਿਆ ਵੀ ਤੁਸੀਂ ਕੱਪੜੇ ਦਾ ਕੰਮ ਕਰਦੇ ਸੀ, ਇਹ ਕਿਵੇਂ ਦਾ ਲੱਗਿਆ ਤੁਹਾਨੂੰ ਵੀ ਕਿਵੇਂ ਇਹਦੇ ਚ ਅਪਰੋਚ ਕਿੱਦਾਂ ਦਾ?
ਕੱਪੜੇ ਵਾਲਾ ਤਾਂ ਵੀਰੇ ਐਂ ਸੀ ਕਿ ਜਦੋਂ ਮੈਂ ਸ਼ਾਪ ਤੇ ਜਾਂਦੀ ਸੀ, ਗੁੜੀਆ ਮੇਰੀ ਉਦੋਂ ਮਤਲਬ ਕਿ ਦੋ ਮੰਥ ਦੀ ਸੀ ਜਦੋਂ ਮੈਂ ਉਹਨੂੰ ਘਰ ਮਤਲਬ ਕਿਸੇ ਕੋਲ ਛੱਡ ਕੇ ਜਾਂਦੀ ਸੀ, ਤੇ ਉਸ ਤੋਂ ਬਾਅਦ ਮੈਨੂੰ ਥੋੜਾ ਨਹੀਂ ਫੀਲ ਹੋਇਆ ਮਤਲਬ ਕਿ ਗੁੜੀਆ ਕਿਸੇ ਕੋਲ ਛੱਡ, ਫਿਰ ਮੈਂ ਹਟੀ। ਫਿਰ ਮੈਂ ਦੋ ਤਿੰਨ ਮਹੀਨੇ ਘਰੇ ਬੈਠੀ ਰਹੀ, ਮੇਰਾ ਨਹੀਂ ਗੁਜ਼ਾਰਾ ਹੋਇਆ। ਕਿਸੇ ਦੇ ਮਤਲਬ ਭਾਂਡੇ, ਝਾੜੂ ਪੋਚਾ ਕੁਛ ਵੀ ਕਰਕੇ ਮੈਂ ਆਪਣਾ ਦੋ ਤਿੰਨ ਮਹੀਨੇ ਗੁਜ਼ਾਰਾ ਕੀਤਾ। ਫਿਰ ਐਂਡ ਤੇ ਮੈਂ ਆਪਣਾ ਆਹ ਵਾਲਾ ਕੰਮ ਸ਼ੁਰੂ
ਵੀ ਤੁਸੀਂ ਆਪਦਾ ਇਹ ਕੰਮ ਸ਼ੁਰੂ ਕੀਤਾ ਵੀ ਤੁਸੀਂ ਕਿਸੇ ਦੇ ਕਿਸੇ ਦੇ ਅੰਡਰ ਨਹੀਂ ਕੰਮ ਕਰਦੇ, ਤੁਹਾਡਾ ਵਧੀਆ ਘਰ ਦਾ ਗੁਜ਼ਾਰਾ ਚੱਲੀ ਜਾਂਦਾ।
ਹਾਂਜੀ। ਹਾਂਜੀ ਹਾਂਜੀ।
ਕੀ ਕੀ ਤੁਸੀਂ ਮਤਲਬ ਆਪਣਾ ਇੱਥੇ ਤਿਆਰ ਕਰਦੇ ਹੋ?
ਆਪਣੇ ਕੋਲ ਨਿਊਡਲ ਤੇ ਬਰਗਰ ਹੀ ਦੋ ਆਈਟਮ ਹੀ ਹੁੰਦੀਆਂ ਨੇ ਆਪਣੇ ਕੋਲ।
ਦੇ
ਸਟਾਰਟਿੰਗ ਤੋਂ ਆਪਾਂ ਸਪਰਿੰਗ ਰੋਲ ਲਾਏ ਵੀ ਸੀ, ਬਟ ਉਹ ਕੰਮ ਨਹੀਂ ਚੱਲਿਆ। ਮੋਮੋਸ ਵੀ ਲਾਏ ਸੀ, ਗਾਹਕ ਨਹੀਂ ਸੀ। ਫਿਰ ਆਪਣਾ ਨਿਊਡਲ ਤੇ ਬਰਗਰ ਆਪਣਾ ਰੋਟੀ ਜੋਗਾ ਤਾਂ ਚੱਲੀ ਜਾਂਦਾ ਆਪਣਾ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ, ਦੇਖੋ ਜਿਸ ਤਰ੍ਹਾਂ ਭੈਣ ਨੇ ਕਿਹਾ ਵੀ ਨਿਊਡਲ ਵੀ ਲਾਏ, ਬਰਗਰ ਵੀ ਲਾਏ ਵੀ ਹਨਾ, ਆਪਾਂ ਨੂੰ ਸਪੋਰਟ ਦੀ ਲੋੜ ਹੁੰਦੀ ਹੈ ਕਿ ਜਿਸ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਭਈਆ ਫੈਲਿਆ ਹੈਗਾ, ਆਪਾਂ ਭਈਆ ਕੋਲ ਵੀ ਖਾਂਦੇ ਜਾ ਕੇ ਹਨਾ, ਬਾਹਰੋਂ ਆ ਕੇ ਇੱਥੇ ਆ ਕੇ ਉਹਨਾਂ ਨੇ ਬਹੁਤ ਕੁਝ ਬਣਾ ਲਿਆ, ਕੋਠੀਆਂ ਖੜੀਆਂ ਕਰ ਲਈਆਂ ਹਨਾ। ਪਰ ਇਹ ਹੁੰਦਾ ਵੀ ਦੇਖੋ ਆਪਣੇ ਪੰਜਾਬ ਦਾ ਵਾਸੀ ਹੋ ਕੇ ਹਨਾ, ਇੱਥੇ ਆਪਾਂ ਜੇ ਇਸ ਭੈਣ ਦੀ ਅੱਜ ਸਪੋਰਟ ਕਰਾਂਗੇ ਹਨਾ, ਅੱਜ ਇਹ ਪੰਜ ਸੌ ਕਮਾ ਰਹੀ ਆ, ਜੇ ਆਪਾਂ ਭਈਆਂ ਕੋਲ ਵੀ ਖਾਂਦੇ, ਇੱਥੇ ਦਸ ਬੰਦੇ ਆਉਂਦੇ ਨੇ ਤਾਂ ਵਧੀਆ ਇਹ ਆਪਦਾ ਇੱਕ ਸੈਟਅਪ ਕਰ ਸਕਦੀ ਹੈ। ਕੋਈ ਬੱਚੇ ਦੀ ਪੜ੍ਹਾਈ ਲਾ ਲਓ, ਸੌ ਆਪਾਂ ਨੂੰ ਪਤਾ ਜੇ ਮਹਿੰਗਾਈ ਦਾ ਇੰਨਾ ਟਾਈਮ ਹੈਗਾ ਨਾ। ਤੇ ਜਿਸ ਤਰ੍ਹਾਂ ਨੇ ਵਾਹਿਗੁਰੂ ਫਾਸਟ ਫੂਡ ਤਿਆਰ ਕੀਤਾ ਗਾ ਕਰ ਰਹੇ ਨੇ, ਨਾਮ ਇੱਕ ਓਟਰਾ ਆਸਰਾ ਲਿਆ ਗਾ। ਜਿੰਨੇ ਵੀ ਮੇਰੇ ਫਿਰੋਜ਼ਪੁਰ ਵਾਸੀ ਦੇਖ ਰਹੇ ਨੇਗੇ ਹਨਾ, ਤੇ ਜਰੂਰ ਇਹਨਾਂ ਕੋਲ ਇੱਕ ਵਾਰ ਬਰਗਰ ਤੇ ਨਿਊਡਲ ਦਾ ਜਰੂਰ ਟੇਸਟ ਕਰਿਆ। ਤੇ ਬਰਗਰ ਦਾ ਰੇਟ ਕਿੰਨਾ ਰੱਖਿਆ?
ਆਪਣੇ ਤੀਹ ਰੁਪਏ ਹੈ ਵੀਰੇ।
ਬਾਕੀ ਕਿੰਨਾ ਗਾ?
ਨਹੀਂ, ਲਾਸਟ ਆਪਣਾ ਤੀਹ ਰੁਪਏ ਹੈ। ਨਿਊਡਲ ਆਪਣੀ ਹਾਫ ਤੀਹ ਦੀ ਹੈ, ਸੱਠ ਰੁਪਏ ਦੀ ਫੁੱਲ ਪਲੇਟ ਹੈ, ਵੀ ਫੁੱਲ ਕੁਆਂਟੀਟੀ ਆਏਗੀ।
ਦੇਖੋ ਸਭ ਫੁੱਲ ਕੁਆਂਟੀਟੀ।
ਹਾਂਜੀ।
ਸਭ ਤੋਂ ਵੱਡੀ ਗੱਲ ਇਹ ਹੁੰਦੀ ਵੀ ਸੋਚ ਹੁੰਦੀ ਵੀ ਆਪਾਂ ਸਭ ਤੋਂ ਘੱਟ ਰੇਟ ਤੇ ਕਰੀਏ, ਪਰ ਇਹਨਾਂ ਜਿਹੜਾ ਘੱਟ ਰੇਟ ਰੱਖਿਆ ਨਾ, ਅਸੀਂ ਗੱਲਬਾਤ ਕੀਤੀ ਸੀ ਵੀ ਮਾਰਕੀਟ ਦੇ ਵਿੱਚ ਜ਼ਿਆਦਾ ਹੁੰਦਾ ਗਾ ਨਾ, ਪਰ ਇਹਨਾਂ ਨੇ ਤੀਹ ਰੁਪਏ ਦੇ ਹਿਸਾਬ ਨਾਲ ਰੱਖਿਆ ਕਿ ਤੇ ਵਧੀਆ ਇਹ ਆਪਦਾ ਤਿਆਰ ਕਰਦੇ ਨੇ ਕਿ ਜਿੰਨੇ ਵੀ ਮੇਰੇ ਫਿਰੋਜ਼ਪੁਰ ਵਾਸੀ ਦੇਖ ਰਹੇ ਨੇ, ਇੱਕ ਵਾਰ ਇਹਨਾਂ ਕੋਲ ਜ਼ਰੂਰ ਵਿਜ਼ਿਟ ਕਰਨ। ਤੇ ਤੁਸੀਂ ਸਟੱਡੀ ਕੀ ਕੀਤੀ ਆ?
ਆਪਣੇ ਵੀਰੇ ਟੈਂਥ ਹੀ ਹੈ।
ਟੈਂਥ ਕੀਤੀ ਆ ਤੁਸੀਂ?
ਹਾਂਜੀ।
ਦੇਖੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਟੈਂਥ ਪਾਸ ਤੋਂ ਬਾਅਦ ਮੈਰਿਡ ਹੋ ਕੇ ਘਰਾਂ ਦੇ ਵਿੱਚ ਦੱਬ ਕੇ ਰਹਿ ਜਾਂਦੇ ਨੇ, ਪਰ ਇਹੀ ਗੱਲ ਹੁੰਦੀ ਹੈ ਕਿ ਇੱਕ ਆਪਾਂ ਨੂੰ ਫਿਰ ਵੀ ਆਪਦਾ ਘਰ ਦੀ ਲੇਡੀ ਹੈ ਜਿਹੜੀ, ਉਹਨੇ ਪੂਰਾ ਪਰਿਵਾਰ ਤੋਰਨਾ ਹੁੰਦਾ। ਇਸੇ ਤਰ੍ਹਾਂ ਇਹਨਾਂ ਨੇ ਆਪਦਾ ਇੱਕ ਫਾਸਟ ਫੂਡ ਦਾ ਤਿਆਰ ਕੰਮ ਕੀਤਾ ਗਾ ਤੇ ਉਸੇ ਆਪਦਾ ਪਰਿਵਾਰ ਚਲਾ ਰਹੀ ਆ ਤੇ ਸਪੋਰਟ ਕਰ ਰਹੇ ਆ ਸਾਰਾ ਫੈਮਿਲੀ। ਵੱਧ ਤੋਂ ਵੱਧ ਸਪੋਰਟ ਕਿਹਦੀ ਚਾਹੀਦੀ ਆ ਆਪਾਂ ਨੂੰ? ਆਲੇ ਦੁਆਲੇ ਲੋਕਾਂ ਦੀ ਚਾਹੀਦੀ ਆ, ਫਿਰੋਜ਼ਪੁਰ ਵਾਸੀਆਂ ਦੀ ਚਾਹੀਦੀ ਆ ਵੀ ਜਿੱਥੋਂ ਵੀ ਚਲੋ ਆਪਾਂ ਦੂਰੋਂ ਆਉਣੇ ਆ, ਦੂਰ ਮੈਕਡੋਨਲਡ ਲਾ ਲਓ ਹਨਾ, ਹੋਰ ਆਪਾਂ ਦੂਰ ਪੀਜ਼ਾ ਬਰਗਰ ਖਾਣ ਜਾਂਦੇ ਹੈਗੇ ਹਨਾ, ਪਰ ਦੋ ਦੋ ਚਾਰ ਦਸ ਕਿਲੋਮੀਟਰ ਚਲੇ ਜਾਂਦੇ ਆ, ਪਰ ਇਹ ਵਿੱਚ ਰਹਿੰਦੇ ਨੇ। ਇਹਨਾਂ ਕੋਲ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਤੇ ਬਾਕੀ ਜਾਂਦੇ ਜਾਂਦੇ ਇਹਨਾਂ ਦੀ ਵੀਡੀਓ ਤੁਸੀਂ ਜ਼ਰੂਰ ਸ਼ੇਅਰ ਕਰ ਦੇਣੀ ਤੇ ਇੱਕ ਵਾਰ ਇਹਨਾਂ ਦੇ ਕੋਲ ਵਿਜ਼ਿਟ ਕਰ ਲੈਣੀ। ਦੁਬਾਰੇ ਐਡਰੈਸ ਮੈਂ ਦੱਸ ਦਿੰਦਾ, ਫਿਰੋਜ਼ਪੁਰ ਦੇ ਵਿੱਚ ਸਿਵਲ ਹਸਪੀਟਲ ਦੇ ਸਾ- ਇੱਥੇ ਆਪਣਾ ਇੱਕ ਪਾਰਕ ਆ, ਉਹਦੇ ਸਾਹਮਣੇ ਬਿਲਕੁਲ ਮਾਰਕੀਟ ਦੇ ਵਿੱਚ ਲਗਾਉਂਦੇ ਨੇਗੇ।